ਸਤਿ ਸ਼੍ਰੀ ਅਕਾਲ ਜੀ, ਅਮਰੀਕਾ ਨਿਊਜ਼ ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੀਆਂ ਅਹਿਮ ਹੈਡਲਾਈਨਸ ਦੇ ਉੱਤੇ। ਹਾਰਵਰਡ ਯੂਨੀਵਰਸਿਟੀ 'ਚ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਪਾਬੰਦੀ, ਟਰੰਪ ਪ੍ਰਸ਼ਾਸਨ ਨੇ ਲਿਆ ਫੈਸਲਾ। ਇਸ ਵੇਲੇ ਸੱਤ ਹਜ਼ਾਰ ਵਿਦੇਸ਼ੀ ਵਿਦਿਆਰਥੀ ਪੜ੍ਹ ਰਹੇ ਨੇ ਹਾਰਵਰਡ ਯੂਨੀਵਰਸਿਟੀ 'ਚ। ਤੇ ਉਧਰ ਰਾਸ਼ਟਰਪਤੀ ਟਰੰਪ ਦਾ ਐਪਲ ਦੇ ਸੀਈਓ ਨੂੰ ਦੁਬਾਰਾ ਹੁਕਮ ਜਾਰੀ, ਕਿਹਾ ਭਾਰਤ 'ਚ ਆਈਫੋਨ ਨਾ ਬਣਾਓ, ਜੇਕਰ ਅਜਿਹਾ ਕੀਤਾ ਤਾਂ ਪੱਚੀ ਫੀਸਦੀ ਲਗਾਇਆ ਜਾਵੇਗਾ ਟੈਰਿਫ। ਅਮਰੀਕਾ 'ਚ ਕਮਾਏ ਪੈਸੇ ਨੂੰ ਭਾਰਤ ਭੇਜਣ ਤੇ ਲੱਗੇਗਾ ਟੈਕਸ, ਤਿੰਨ ਦਸ਼ਮਲਵ ਪੰਜ ਫੀਸਦੀ ਦਾ ਟੈਕਸ ਲਗਾਉਣ ਵਾਲਾ ਬਿੱਲ ਪਾਸ, ਅੱਠ ਹਜ਼ਾਰ ਕਰੋੜ ਰੁਪਏ ਦਾ ਹੋਵੇਗਾ ਲਾਭ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਹਾਰਵਰਡ ਯੂਨੀਵਰਸਿਟੀ ਨੂੰ ਲੈ ਕੇ ਆਏ ਦਿਨ ਰਾਸ਼ਟਰਪਤੀ ਡੋਨਾਲਡ ਟਰੰਪ ਕੋਈ ਨਾ ਕੋਈ ਐਲਾਨ ਕਰਦੇ ਵਿਖਾਈ ਦਿੰਦੇ ਨੇ। ਕਿਤੇ ਤਾਂ ਯੂਨੀਵਰਸਿਟੀ ਦੇ ਫੰਡ ਰੋਕ ਲਏ ਜਾਂਦੇ ਨੇ ਤੇ ਅੱਜ ਨਵਾਂ ਹੀ ਐਲਾਨ ਕਰ ਦਿੱਤਾ ਹੈ। ਹਾਰਵਰਡ ਯੂਨੀਵਰਸਿਟੀ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਡੋਨਾਲਡ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਵੇਲੇ ਇੱਥੇ ਸੱਤ ਹਜ਼ਾਰ ਵਿਦੇਸ਼ੀ ਵਿਦਿਆਰਥੀ ਪੜ੍ਹ ਰਹੇ ਨੇ ਅਤੇ ਇਨ੍ਹਾਂ ਸੱਤ ਹਜ਼ਾਰ ਵਿਦੇਸ਼ੀ ਵਿਦਿਆਰਥੀਆਂ ਦੇ ਵਿੱਚੋਂ ਸੱਤ ਸੌ ਅਠਾਸੀ ਭਾਰਤੀ ਵਿਦਿਆਰਥੀ ਨੇ। ਅਮਰੀਕਾ ਦੇ ਡੋਨਾਲਡ ਟਰੰਪ ਪ੍ਰਸ਼ਾਸਨ ਨੇ ਹਾਰਵਰਡ ਯੂਨੀਵਰਸਿਟੀ ਦੀ ਵਿਦੇਸ਼ੀ ਵਿਦਿਆਰਥੀਆਂ ਨੂੰ ਦਾਖਲੇ ਦੀ ਯੋਗਤਾ ਰੱਦ ਕਰ ਦਿੱਤੀ ਹੈ। ਅਮਰੀਕਾ ਦੇ ਗ੍ਰਹਿ ਸੁਰੱਖਿਆ ਸਕੱਤਰ ਕ੍ਰਿਸਟੀ ਨੋਏਮ ਨੇ ਦੇਰ ਰਾਤ ਗ੍ਰਹਿ ਸੁਰੱਖਿਆ ਵਿਭਾਗ ਨੂੰ ਹਾਰਵਰਡ ਦੇ ਵਿਦਿਆਰਥੀ ਅਤੇ ਐਕਸਚੇਂਜ ਵਿਜ਼ਟਰ ਪ੍ਰੋਗਰਾਮ ਭਾਵ ਐਸ ਈ ਵੀ ਪੀ ਦੇ ਪ੍ਰਮਾਣੀਕਰਨ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕਰਨ ਦਾ ਹੁਕਮ ਦਿੱਤਾ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਯੋਗਤਾ ਮੁੜ ਪ੍ਰਾਪਤ ਕਰਨ ਲਈ ਹਾਰਵਰਡ ਨੂੰ ਬਹੱਤਰ ਘੰਟਿਆਂ ਦੇ ਅੰਦਰ ਮੌਜੂਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਬਾਰੇ ਜਾਣਕਾਰੀ ਪ੍ਰਦਾਨ ਕਰਨੀ ਪੈਣੀ ਹੈ। ਇਸ ਵੇਲੇ ਯੂਨੀਵਰਸਿਟੀ 'ਚ ਪੜ੍ਹ ਰਹੇ ਸਾਰੇ ਵਿਦੇਸ਼ੀ ਵਿਦਿਆਰਥੀਆਂ ਨੂੰ ਹੋਰ ਸੰਸਥਾਵਾਂ 'ਚ ਟ੍ਰਾਂਸਫਰ ਲੈਣ ਲਈ ਕਿਹਾ ਗਿਆ ਹੈ, ਨਹੀਂ ਤਾਂ ਉਹਨਾਂ ਨੂੰ ਦੇਸ਼ ਛੱਡਣਾ ਪੈ ਸਕਦਾ ਹੈ। ਪਿਛਲੇ ਕੁਝ ਦਿਨਾਂ ਤੋਂ ਹਾਰਵਰਡ ਅਤੇ ਸਰਕਾਰ ਵਿਚਾਲੇ ਵਿਦੇਸ਼ੀ ਵਿਦਿਆਰਥੀਆਂ ਨਾਲ ਸੰਬੰਧਿਤ ਰਿਕਾਰਡਾਂ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਡੀ ਐਚ ਐਸ ਨੇ ਅਪ੍ਰੈਲ 'ਚ ਕਿਹਾ ਸੀ ਕਿ ਜੇਕਰ ਹਾਰਵਰਡ ਤੀਹ ਅਪ੍ਰੈਲ ਤੱਕ ਵਿਦੇਸ਼ੀ ਵਿਦਿਆਰਥੀਆਂ ਨਾਲ ਸੰਬੰਧਿਤ ਗੈਰ ਕਾਨੂੰਨੀ ਤੇ ਹਿੰਸਕ ਘਟਨਾਵਾਂ ਦਾ ਪੂਰਾ ਰਿਕਾਰਡ ਪ੍ਰਦਾਨ ਨਹੀਂ ਕਰਦਾ, ਤਾਂ ਇਸ ਦਾ ਐਸ ਈ ਵੀ ਪੀ ਪ੍ਰਮਾਣੀਕਰਨ ਰੱਦ ਕਰ ਦਿੱਤਾ ਜਾਵੇਗਾ। ਪ੍ਰਸ਼ਾਸਨ ਯੂਨੀਵਰਸਿਟੀ ਵੱਲੋਂ ਦਿੱਤੇ ਗਏ ਰਿਕਾਰਡਾਂ ਤੋਂ ਸੰਤੁਸ਼ਟ ਨਹੀਂ ਹੈ। ਹਾਰਵਰਡ ਯੂਨੀਵਰਸਿਟੀ 'ਚ ਲਗਭਗ ਸਤਾਈ ਫੀਸਦੀ ਬਾਹਰੀ ਵਿਦਿਆਰਥੀ ਨੇ। ਇਸ ਵੇਲੇ ਉੱਥੇ ਲਗਭਗ ਅਠਾਹਠ ਸੌ ਵਿਦੇਸ਼ੀ ਵਿਦਿਆਰਥੀ ਪੜ੍ਹ ਰਹੇ ਨੇ। ਇਹਨਾਂ ਦੇ ਵਿੱਚੋਂ ਸੱਤ ਸੌ ਅਠਾਸੀ ਵਿਦਿਆਰਥੀ ਭਾਰਤ ਦੇ ਨਾਲ ਸੰਬੰਧਿਤ ਨੇ। ਜ਼ਿਆਦਾਤਰ ਵਿਦਿਆਰਥੀ ਐਫ ਵਨ ਜਾਂ ਜੇ ਵਨ ਵੀਜ਼ਾ ਤੇ ਆਏ ਨੇ। ਐਫ ਵਨ ਵੀਜ਼ਾ ਅਮਰੀਕੀ ਵਿੱਦਿਅਕ ਸੰਸਥਾ ਦੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਲਈ ਹੈ, ਜਦਕਿ ਜੇ ਵੀਜ਼ਾ ਐਕਸਚੇਂਜ ਵਿਜ਼ਟਰਸ ਦੇ ਲਈ ਹੈ, ਜਿਨ੍ਹਾਂ ਦੇ ਵਿੱਚ ਵਿਦਵਾਨ ਤੇ ਖੋਜਕਰਤਾ ਸ਼ਾਮਿਲ ਨੇ। ਟਰੰਪ ਪ੍ਰਸ਼ਾਸਨ 'ਚ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਐਮ ਨੇ ਹਾਰਵਰਡ ਨੂੰ ਐਕਸ ਤੇ ਇੱਕ ਪੱਤਰ ਸਾਂਝਾ ਕੀਤਾ ਹੈ। ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਟਰੰਪ ਪ੍ਰਸ਼ਾਸਨ ਹਾਰਵਰਡ ਨੂੰ ਆਪਣੇ ਕੈਂਪਸ 'ਚ ਹਿੰਸਾ, ਯਹੂਦੀ ਵਿਰੋਧੀ ਭਾਵਨਾ ਨੂੰ ਉਤਸ਼ਾਹਿਤ ਕਰਨ ਤੇ ਚੀਨੀ ਕਮਿਊਨਿਸਟ ਪਾਰਟੀ ਨਾਲ ਤਾਲਮੇਲ ਕਰਨ ਲਈ ਦੋਸ਼ੀ ਠਹਿਰਾਉਂਦਾ ਹੈ। ਇਹ ਯੂਨੀਵਰਸਿਟੀਆਂ ਲਈ ਇੱਕ ਸਨਮਾਨ ਹੈ, ਅਧਿਕਾਰ ਨਹੀਂ ਕਿ ਉਹ ਵਿਦੇਸ਼ੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਤੇ ਉਹਨਾਂ ਤੋਂ ਆਪਣੇ ਅਰਬਾਂ ਡਾਲਰ ਦੇ ਖਜ਼ਾਨੇ ਨੂੰ ਭਰਨ ਲਈ ਮੋਟੀਆਂ ਫੀਸਾਂ ਵਸੂਲਣ।
ਹਾਰਵਰਡ ਨੂੰ ਕਈ ਮੌਕੇ ਦਿੱਤੇ ਗਏ ਸਨ, ਪਰ ਇਹ ਕਾਨੂੰਨ ਦੀ ਪਾਲਣਾ ਕਰਨ 'ਚ ਅਸਫਲ ਰਿਹਾ ਹੈ। ਇਸ ਕਾਰਵਾਈ ਨੂੰ ਦੇਸ਼ ਭਰ ਦੀਆਂ ਸਾਰੀਆਂ ਯੂਨੀਵਰਸਿਟੀਆਂ ਅਤੇ ਵਿੱਦਿਅਕ ਸੰਸਥਾਵਾਂ ਲਈ ਇੱਕ ਚੇਤਾਵਨੀ ਬਣਨ ਦਿਓ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀਜ਼ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਹਾਰਵਰਡ ਦੀ ਅਗਵਾਈ ਕਰਨ ਵਾਲਿਆਂ ਨੇ ਅਮਰੀਕਾ ਵਿਰੋਧੀ ਅੱਤਵਾਦ ਪੱਖੀ ਅੰਦੋਲਨਕਾਰੀਆਂ ਨੂੰ ਕਈ ਯਹੂਦੀ ਵਿਦਿਆਰਥੀਆਂ ਨੂੰ ਤੰਗ ਕਰਨ ਤੇ ਸਰੀਰਕ ਤੌਰ ਤੇ ਹਮਲਾ ਕਰਨ ਦੀ ਇਜਾਜ਼ਤ ਦਿੱਤੀ। ਹਿੰਸਾ ਨੂੰ ਉਤਸ਼ਾਹਿਤ ਕਰਕੇ ਕੈਂਪਸ 'ਚ ਇੱਕ ਅਸੁਰੱਖਿਅਤ ਵਾਤਾਵਰਣ ਬਣਾਇਆ ਗਿਆ। ਇਹਨਾਂ ਪ੍ਰਦਰਸ਼ਨਕਾਰੀਆਂ ਵਿੱਚੋਂ ਬਹੁਤ ਸਾਰੇ ਵਿਦੇਸ਼ੀ ਵਿਦਿਆਰਥੀ ਸਨ। ਹਾਰਵਰਡ ਨੇ ਟਰੰਪ ਪ੍ਰਸ਼ਾਸਨ ਦੀਆਂ ਕਾਰਵਾਈਆਂ ਨੂੰ ਗੈਰ ਕਾਨੂੰਨੀ ਕਿਹਾ ਹੈ। ਯੂਨੀਵਰਸਿਟੀ ਨੇ ਇੱਕ ਬਿਆਨ 'ਚ ਕਿਹਾ ਕਿ ਹਾਰਵਰਡ 'ਚ ਇੱਕ ਸੌ ਚਾਲੀ ਤੋਂ ਵੱਧ ਦੇਸ਼ਾਂ ਦੇ ਵਿਦਿਆਰਥੀ ਨੇ। ਅਸੀਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਵਿਦਵਾਨਾਂ ਨੂੰ ਦਾਖਲਾ ਦੇਣ ਦੀ ਆਪਣੀ ਯੋਗਤਾ ਨੂੰ ਬਣਾਈ ਰੱਖਣ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ। ਯੂਨੀਵਰਸਿਟੀ ਨੇ ਕਿਹਾ, ਅਸੀਂ ਆਪਣੇ ਵਿਦਿਆਰਥੀਆਂ ਦੀ ਮਦਦ ਕਰਨ ਲਈ ਕੰਮ ਕਰ ਰਹੇ ਹਾਂ। ਇਹ ਬਦਲਾ ਲੈਣ ਵਾਲੀ ਕਾਰਵਾਈ ਹਾਰਵਰਡ ਭਾਈਚਾਰੇ ਤੇ ਸਾਡੇ ਦੇਸ਼ ਨੂੰ ਗੰਭੀਰ ਨੁਕਸਾਨ ਪਹੁੰਚਾਉਣ ਦੀ ਧਮਕੀ ਦਿੰਦੀ ਹੈ ਤੇ ਹਾਰਵਰਡ ਦੇ ਅਕਾਦਮਿਕ ਤੇ ਖੋਜ ਮਿਸ਼ਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਤੇ ਉਧਰ ਰਾਸ਼ਟਰਪਤੀ ਟਰੰਪ ਲਗਾਤਾਰ ਐਪਲ ਦੇ ਸੀਈਓ ਨੂੰ ਕਈ ਤਰ੍ਹਾਂ ਦੀਆਂ ਚੇਤਾਵਨੀਆਂ ਤੇ ਨਵੇਂ-ਨਵੇਂ ਹੁਕਮ ਜਾਰੀ ਕਰਦੇ ਵਿਖਾਈ ਦੇ ਰਹੇ ਨੇ, ਪਰ ਭਾਰਤ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਹੁਣ ਟਰੰਪ ਨੇ ਐਪਲ ਨੂੰ ਕਹਿ ਦਿੱਤਾ ਹੈ ਕਿ ਭਾਰਤ ਦੇ ਵਿੱਚ ਆਈਫੋਨ ਨਾ ਬਣਾਏ ਜਾਣ ਤੇ ਜੇਕਰ ਐਪਲ ਨੇ ਭਾਰਤ ਦੇ ਵਿੱਚ ਆਈਫੋਨ ਬਣਾਉਣੇ ਕੰਟੀਨਿਊ ਰੱਖੇ ਤਾਂ ਫਿਰ ਪੱਚੀ ਫੀਸਦੀ ਟੈਰਿਫ ਲਗਾਇਆ ਜਾਵੇਗਾ। ਦਰਅਸਲ ਟਰੰਪ ਨੇ ਇਹ ਹੁਕਮ ਐਪਲ ਦੇ ਸੀਈਓ ਟਿਮ ਕੁੱਕ ਨੂੰ ਦਿੱਤੇ ਨੇ। ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਵਿਕਣ ਵਾਲੇ ਫੋਨ ਵੀ ਉਹਨਾਂ ਕਿਹਾ ਕਿ ਇੱਥੇ ਹੀ ਬਣਾਏ ਜਾਣੇ ਚਾਹੀਦੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵਾਰ ਫਿਰ ਐਪਲ ਨੂੰ ਭਾਰਤ 'ਚ ਆਈਫੋਨ ਬਣਾਉਣ ਦੀ ਧਮਕੀ ਦਿੱਤੀ ਹੈ। ਸ਼ੁੱਕਰਵਾਰ ਨੂੰ ਟਰੰਪ ਨੇ ਕਿਹਾ ਕਿ ਅਮਰੀਕਾ 'ਚ ਵਿਕਣ ਵਾਲੇ ਆਈਫੋਨ ਭਾਰਤ 'ਚ ਜਾਂ ਕਿਸੇ ਹੋਰ ਦੇਸ਼ 'ਚ ਨਹੀਂ, ਸਗੋਂ ਅਮਰੀਕਾ 'ਚ ਬਣਾਏ ਜਾਣੇ ਚਾਹੀਦੇ ਨੇ। ਟਰੰਪ ਨੇ ਆਖਿਆ ਹੈ ਕਿ ਉਹਨਾਂ ਨੇ ਪਹਿਲਾਂ ਐਪਲ ਦੇ ਸੀਈਓ ਟਿਮ ਕੁੱਕ ਨੂੰ ਸਿੱਧੇ ਤੌਰ ਤੇ ਕਿਹਾ ਸੀ ਕਿ ਜੇਕਰ ਐਪਲ ਅਮਰੀਕਾ 'ਚ ਆਈਫੋਨ ਨਹੀਂ ਬਣਾਉਂਦਾ ਤਾਂ ਉਸ ਨੂੰ ਘੱਟੋ-ਘੱਟ ਪੱਚੀ ਫੀਸਦੀ ਟੈਰਿਫ ਦਾ ਸਾਹਮਣਾ ਕਰਨਾ ਪਵੇਗਾ। ਟਰੰਪ ਦੀ ਧਮਕੀ ਤੋਂ ਬਾਅਦ ਐਪਲ ਦੇ ਸ਼ੇਅਰ ਚਾਰ ਫੀਸਦੀ ਡਿੱਗ ਕੇ ਇੱਕ ਸੌ ਤਰਾਨਵੇਂ ਡਾਲਰ ਹੋ ਗਏ। ਟਰੰਪ ਨੇ ਸੋਸ਼ਲ ਮੀਡੀਆ ਪਲੇਟਫਾਰਮ ਟਰੁੱਥ ਦੇ ਉੱਤੇ ਲਿਖਿਆ ਹੈ ਕਿ ਮੈਂ ਐਪਲ ਦੇ ਟਿਮ ਕੁੱਕ ਨੂੰ ਬਹੁਤ ਸਮਾਂ ਪਹਿਲਾਂ ਸੂਚਿਤ ਕੀਤਾ ਸੀ ਕਿ ਅਮਰੀਕਾ 'ਚ ਵਿਕਣ ਵਾਲੇ ਆਈਫੋਨ ਅਮਰੀਕਾ 'ਚ ਬਣਾਏ ਜਾਣਗੇ, ਭਾਰਤ ਜਾਂ ਕਿਤੇ ਹੋਰ ਨਹੀਂ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਐਪਲ ਨੂੰ ਘੱਟੋ-ਘੱਟ ਪੱਚੀ ਫੀਸਦੀ ਟੈਰਿਫ ਦੇਣਾ ਪਵੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਹੀਂ ਚਾਹੁੰਦੇ ਕਿ ਐਪਲ ਦੇ ਉਤਪਾਦ ਭਾਰਤ ਦੇ ਵਿੱਚ ਬਣਾਏ ਜਾਣ। ਪਿਛਲੇ ਹਫ਼ਤੇ ਟਰੰਪ ਨੇ ਕੰਪਨੀ ਦੇ ਸੀਈਓ ਟਿਮ ਕੁੱਕ ਨੂੰ ਕਿਹਾ ਸੀ ਕਿ ਭਾਰਤ 'ਚ ਫੈਕਟਰੀਆਂ ਲਗਾਉਣ ਦੀ ਕੋਈ ਲੋੜ ਨਹੀਂ ਹੈ, ਭਾਰਤ ਆਪਣਾ ਧਿਆਨ ਰੱਖ ਸਕਦਾ ਹੈ। ਟਰੰਪ ਨੇ ਪੰਦਰਾਂ ਮਈ ਨੂੰ ਕਤਰ ਦੀ ਰਾਜਧਾਨੀ ਦੋਹਾ 'ਚ ਕਾਰੋਬਾਰੀ ਆਗੂਆਂ ਦੇ ਨਾਲ ਇੱਕ ਸਮਾਗਮ ਦੌਰਾਨ ਐਪਲ ਦੇ ਸੀਈਓ ਨਾਲ ਇਸ ਗੱਲਬਾਤ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਸੀ ਕਿ ਐਪਲ ਨੂੰ ਹੁਣ ਅਮਰੀਕਾ 'ਚ ਉਤਪਾਦਨ ਵਧਾਉਣਾ ਪਵੇਗਾ। ਇਸ ਦੇ ਬਾਵਜੂਦ ਐਪਲ ਦੀ ਸਭ ਤੋਂ ਵੱਡੀ ਕੰਟਰੈਕਟ ਨਿਰਮਾਤਾ ਫੌਕਸਕੌਨ ਨੇ ਭਾਰਤ ਦੇ ਵਿੱਚ ਇੱਕ ਦਸ਼ਮਲਵ ਉਣੰਜਾ ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ ਹੈ। ਫੌਕਸਕੌਨ ਨੇ ਆਪਣੀ ਸਿੰਗਾਪੁਰ ਯੂਨਿਟ ਰਾਹੀਂ ਪਿਛਲੇ ਪੰਜ ਦਿਨਾਂ 'ਚ ਤਾਮਿਲਨਾਡੂ ਦੀ ਯੂਜ਼ਾਨ ਟੈਕਨੋਲੋਜੀ ਪ੍ਰਾਈਵੇਟ ਲਿਮਟਿਡ ਦੇ ਵਿੱਚ ਇਹ ਨਿਵੇਸ਼ ਕੀਤਾ ਹੈ। ਦੋਹਾ 'ਚ ਟਰੰਪ ਦਾ ਪੂਰਾ ਬਿਆਨ ਇਹ ਸੀ ਕਿ ਕੱਲ੍ਹ ਮੈਨੂੰ ਟਿਮ ਕੁੱਕ ਨਾਲ ਥੋੜ੍ਹੀ ਮੁਸੀਬਤ ਹੋਈ ਹੈ। ਮੈਂ ਉਹਨਾਂ ਨੂੰ ਕਿਹਾ ਕਿ ਟਿਮ, ਤੂੰ ਮੇਰਾ ਦੋਸਤ ਹੈ, ਤੂੰ ਪੰਜ ਸੌ ਬਿਲੀਅਨ ਡਾਲਰ ਤੋਂ ਲੈ ਕੇ ਆ ਰਿਹਾ ਹੈ, ਪਰ ਹੁਣ ਮੈਂ ਸੁਣਿਆ ਹੈ ਕਿ ਤੂੰ ਪੂਰੇ ਭਾਰਤ 'ਚ ਉਤਪਾਦਨ ਕਰ ਰਿਹਾ ਹੈ। ਮੈਂ ਨਹੀਂ ਚਾਹੁੰਦਾ ਕਿ ਤੂੰ ਭਾਰਤ ਦੇ ਵਿੱਚ ਉਤਪਾਦਨ ਕਰੇ। ਜੇਕਰ ਤੁਸੀਂ ਭਾਰਤ ਦੀ ਦੇਖਭਾਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਭਾਰਤ 'ਚ ਨਿਰਮਾਣ ਕਰ ਸਕਦੇ ਹੋ, ਕਿਉਂਕਿ ਭਾਰਤ ਦੁਨੀਆ ਦੇ ਸਭ ਤੋਂ ਵੱਧ ਟੈਰਿਫ ਵਾਲੇ ਦੇਸ਼ਾਂ 'ਚੋਂ ਇੱਕ ਹੈ।
ਭਾਰਤ 'ਚ ਵੇਚਣਾ ਬਹੁਤ ਮੁਸ਼ਕਲ ਹੈ ਤੇ ਉਹਨਾਂ ਨੇ ਸਾਨੂੰ ਇੱਕ ਸੌਦਾ ਪੇਸ਼ ਕੀਤਾ ਹੈ। ਇਸ ਤਹਿਤ ਉਹ ਸਾਡੇ ਤੋਂ ਕੋਈ ਟੈਰਿਫ ਨਾ ਲੈਣ ਲਈ ਤਿਆਰ ਨੇ। ਮੈਂ ਟਿਮ ਨੂੰ ਕਿਹਾ ਕਿ ਦੇਖੋ, ਅਸੀਂ ਸਾਲਾਂ ਤੋਂ ਤੁਹਾਡੇ ਸਾਰੇ ਪ੍ਰੋਜੈਕਟਸ ਨੂੰ ਚੀਨ ਵਿੱਚ ਬਣਦੇ ਬਰਦਾਸ਼ਤ ਕੀਤਾ ਹੈ। ਹੁਣ ਤੁਹਾਨੂੰ ਅਮਰੀਕਾ 'ਚ ਉਤਪਾਦਨ ਕਰਨਾ ਪਵੇਗਾ। ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਭਾਰਤ 'ਚ ਉਤਪਾਦਨ ਕਰੋ, ਭਾਰਤ ਆਪਣਾ ਧਿਆਨ ਰੱਖ ਸਕਦਾ ਹੈ। ਅਮਰੀਕੀ ਬਾਜ਼ਾਰ 'ਚ ਵਿਕਣ ਵਾਲੇ ਪੰਜਾਹ ਫੀਸਦੀ ਆਈਫੋਨ ਭਾਰਤ 'ਚ ਬਣੇ ਹੁੰਦੇ ਨੇ। ਐਪਲ ਦੇ ਸੀਈਓ ਟਿਮ ਕੁੱਕ ਨੇ ਹਾਲ ਹੀ ਵਿੱਚ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਅਮਰੀਕੀ ਬਾਜ਼ਾਰ 'ਚ ਵਿਕਣ ਵਾਲੇ ਪੰਜਾਹ ਫੀਸਦੀ ਆਈਫੋਨ ਭਾਰਤ 'ਚ ਬਣਾਏ ਜਾ ਰਹੇ ਨੇ। ਕੁੱਕ ਨੇ ਕਿਹਾ ਕਿ ਅਪ੍ਰੈਲ ਜੂਨ ਤਿਮਾਹੀ 'ਚ ਭਾਰਤ ਅਮਰੀਕਾ ਵਿੱਚ ਵੇਚੇ ਜਾਣ ਵਾਲੇ ਆਈਫੋਨ ਦਾ ਮੂਲ ਦੇਸ਼ ਬਣ ਜਾਵੇਗਾ। ਉਹਨਾਂ ਆਖਿਆ ਕਿ ਏਅਰਪੋਡਸ, ਐਪਲ ਵਾਚ ਵਰਗੇ ਹੋਰ ਉਤਪਾਦ ਵੀ ਜ਼ਿਆਦਾਤਰ ਵੀਅਤਨਾਮ 'ਚ ਬਣਾਏ ਜਾ ਰਹੇ ਨੇ। ਤੇ ਉਧਰ ਅਮਰੀਕਾ ਦੇ ਵਿੱਚ ਕਮਾਏ ਗਏ ਪੈਸੇ ਨੂੰ ਹੁਣ ਭਾਰਤ ਭੇਜਣ ਤੇ ਤਿੰਨ ਦਸ਼ਮਲਵ ਪੰਜ ਫੀਸਦੀ ਟੈਕਸ ਲਗਾਇਆ ਜਾਵੇਗਾ। ਇਸ ਨਾਲ ਅਮਰੀਕਾ ਨੂੰ ਸਾਲਾਨਾ ਲਗਭਗ ਅੱਠ ਹਜ਼ਾਰ ਕਰੋੜ ਰੁਪਏ ਦਾ ਲਾਭ ਹੋਣ ਦੀ ਉਮੀਦ ਹੈ। ਇਸ ਬਿੱਲ ਨੂੰ ਪਾਸ ਕਰ ਲਿਆ ਗਿਆ ਹੈ। ਬਿੱਲ ਪਾਸ ਕਰਦਿਆਂ ਹੋਇਆਂ ਆਖਿਆ ਗਿਆ ਕਿ ਇਹ ਇੱਕ ਵੱਡਾ ਤੇ ਸੁੰਦਰ ਬਿੱਲ ਐਕਟ ਹੈ। ਇਸ ਵੱਡੇ ਤੇ ਸੁੰਦਰ ਬਿੱਲ ਐਕਟ ਨੂੰ ਹੁਣ ਪਾਸ ਕਰ ਲਿਆ ਗਿਆ ਹੈ। ਅਮਰੀਕਾ 'ਚ ਕਮਾਏ ਪੈਸੇ ਨੂੰ ਭਾਰਤ ਭੇਜਣ ਤੇ ਸਾਢੇ ਤਿੰਨ ਫੀਸਦੀ ਟੈਕਸ ਲੱਗੇਗਾ। ਪਹਿਲਾਂ ਪੰਜ ਫੀਸਦੀ ਟੈਕਸ ਦਾ ਪ੍ਰਸਤਾਵ ਸੀ। ਅਮਰੀਕੀ ਪ੍ਰਤੀਨਿਧੀ ਸਭਾ ਨੇ ਬਾਈ ਮਈ ਨੂੰ One Big Beautiful Bill Act ਪਾਸ ਕੀਤਾ ਹੈ। ਇਸ ਬਿੱਲ ਵਿੱਚ ਵਿਦੇਸ਼ੀ ਕਾਮਿਆਂ ਦੁਆਰਾ ਆਪਣੇ ਦੇਸ਼ ਭੇਜੇ ਗਏ ਪੈਸੇ ਤੇ ਟੈਕਸ ਲਗਾਉਣ ਦੀ ਵਿਵਸਥਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਇਸ ਨਵੀਂ ਨੀਤੀ ਦਾ ਭਾਰਤ ਤੇ ਸਭ ਤੋਂ ਵੱਧ ਪ੍ਰਭਾਵ ਪੈ ਸਕਦਾ ਹੈ, ਕਿਉਂਕਿ ਭਾਰਤੀ ਪ੍ਰਵਾਸੀ ਅਮਰੀਕਾ ਤੋਂ ਸਭ ਤੋਂ ਵੱਧ ਪੈਸੇ ਭੇਜਦੇ ਨੇ। ਪੈਸੇ ਭੇਜਣ ਦਾ ਮਤਲਬ ਪ੍ਰਵਾਸੀਆਂ ਦੁਆਰਾ ਆਪਣੇ ਦੇਸ਼ 'ਚ ਭੇਜਿਆ ਗਿਆ ਪੈਸਾ ਹੈ। ਸੈਨੇਟ ਦੀ ਪ੍ਰਵਾਨਗੀ ਤੋਂ ਬਾਅਦ ਇਹ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋ ਜਾਵੇਗਾ। ਦੋ ਹਜ਼ਾਰ ਤੇਈ ਚੌਵੀ 'ਚ ਭਾਰਤੀਆਂ ਤੋਂ ਭੇਜੇ ਜਾਣ ਵਾਲੇ ਪੈਸੇ ਲਗਭਗ ਇੱਕ ਸੌ ਤੀਹ ਬਿਲੀਅਨ ਡਾਲਰ ਹੋਣ ਦਾ ਅਨੁਮਾਨ ਸੀ। ਇਸ ਵਿੱਚੋਂ ਲਗਭਗ ਤੀਹ ਬਿਲੀਅਨ ਡਾਲਰ ਜਾਂ ਤੇਈ ਦਸ਼ਮਲਵ ਚਾਰ ਫੀਸਦੀ ਅਮਰੀਕਾ ਤੋਂ ਆਇਆ ਹੈ। ਪੰਤਾਲੀ ਲੱਖ ਭਾਰਤੀਆਂ ਨੇ ਇਹ ਪੈਸਾ ਅਮਰੀਕਾ ਤੋਂ ਭੇਜਿਆ ਹੈ। ਸਾਢੇ ਤਿੰਨ ਫੀਸਦੀ ਟੈਕਸ ਲਾਗੂ ਹੋਣ ਤੋਂ ਬਾਅਦ ਤੀਹ ਬਿਲੀਅਨ ਡਾਲਰ ਦੇ ਰੈਮਿਟੈਂਸ ਤੇ ਇੱਕ ਦਸ਼ਮਲਵ ਪੰਜ ਬਿਲੀਅਨ ਡਾਲਰ ਯਾਨੀ ਲਗਭਗ ਸਤਾਸੀ ਸੌ ਪੰਜਾਹ ਕਰੋੜ ਰੁਪਏ ਦਾ ਬੋਝ ਪਵੇਗਾ। ਇਸ ਨਾਲ ਭਾਰਤ ਦੀ ਆਰਥਿਕਤਾ ਪ੍ਰਭਾਵਿਤ ਹੋਵੇਗੀ। ਭਾਰਤ ਨੂੰ ਅਮਰੀਕਾ ਤੋਂ ਸਭ ਤੋਂ ਵੱਧ ਪੈਸੇ ਭੇਜੇ ਜਾਂਦੇ ਨੇ ਤੇ ਵੱਡੀ ਗਿਣਤੀ 'ਚ ਭਾਰਤੀ ਪ੍ਰਵਾਸੀ ਉੱਥੇ ਕੰਮ ਕਰਦੇ ਨੇ। ਦੋ ਹਜ਼ਾਰ ਤੇਈ ਚੌਵੀ 'ਚ ਰੈਮਿਟੈਂਸ ਲਗਭਗ ਇੱਕ ਸੌ ਤੀਹ ਬਿਲੀਅਨ ਡਾਲਰ ਹੋਣ ਦਾ ਅਨੁਮਾਨ ਸੀ। ਇਸ ਵਿੱਚੋਂ ਤੀਹ ਬਿਲੀਅਨ ਡਾਲਰ ਅਮਰੀਕਾ ਤੋਂ ਆਉਂਦਾ ਹੈ। ਸਾਢੇ ਤਿੰਨ ਫੀਸਦੀ ਟੈਕਸ ਲਾਗੂ ਹੋਣ ਨਾਲ ਤੀਹ ਬਿਲੀਅਨ ਡਾਲਰ ਦੇ ਰੈਮਿਟੈਂਸ ਤੇ ਲਗਭਗ ਸਤਾਸੀ ਸੌ ਪੰਜਾਹ ਕਰੋੜ ਰੁਪਏ ਦਾ ਵਾਧੂ ਬੋਝ ਪਵੇਗਾ, ਜਿਸ ਨਾਲ ਭਾਰਤ ਦੀ ਆਰਥਿਕਤਾ ਦੇ ਉੱਤੇ ਅਸਰ ਪੈ ਸਕਦਾ ਹੈ। ਇਹ ਪੈਸਾ ਭਾਰਤ ਦੀ ਆਰਥਿਕਤਾ, ਰੀਅਲ ਐਸਟੇਟ, ਸਟਾਕ ਮਾਰਕੀਟ ਤੇ ਖਪਤ ਨੂੰ ਹੁਲਾਰਾ ਦਿੰਦਾ ਹੈ। ਇਸ ਟੈਕਸ ਦਾ ਮੁੱਖ ਟੀਚਾ ਅਮਰੀਕੀ ਸਰਕਾਰ ਲਈ ਵਾਧੂ ਮਾਲੀਆ ਇਕੱਠਾ ਕਰਨਾ ਹੈ। ਉਦਾਹਰਨ ਵਜੋਂ ਭਾਰਤ ਤੋਂ ਅਮਰੀਕਾ ਨੂੰ ਭੇਜੇ ਜਾਣ ਵਾਲੇ ਤੀਹ ਬਿਲੀਅਨ ਡਾਲਰ ਦੇ ਰੈਮਿਟੈਂਸ ਤੇ ਸਾਢੇ ਤਿੰਨ ਫੀਸਦੀ ਟੈਕਸ ਲਗਾਉਣ ਨਾਲ ਲਗਭਗ ਇੱਕ ਦਸ਼ਮਲਵ ਸਿਫਰ ਪੰਜ ਬਿਲੀਅਨ ਡਾਲਰ ਦਾ ਮਾਲੀਆ ਪੈਦਾ ਹੋਵੇਗਾ। ਇਹ ਰਕਮ ਅਮਰੀਕੀ ਸਰਕਾਰੀ ਖਜ਼ਾਨੇ 'ਚ ਜਾਵੇਗੀ। ਟਰੰਪ ਦਾ ਦਾਅਵਾ ਹੈ ਕਿ ਇਹ ਟੈਕਸ ਉਹਨਾਂ ਦੇ ਮੇਕ ਅਮਰੀਕਾ ਗ੍ਰੇਟ ਅਗੇਨ ਏਜੰਡੇ ਦੇ ਹਿੱਸੇ ਵਜੋਂ ਅਮਰੀਕੀ ਅਰਥ ਵਿਵਸਥਾ ਨੂੰ ਮਜ਼ਬੂਤ ਕਰੇਗਾ। One Big Beautiful Bill Act ਵਿੱਚ ਕਈ ਹੋਰ ਕਿਸਮਾਂ ਦੇ ਟੈਕਸਾਂ ਲਈ ਵੀ ਪ੍ਰਬੰਧ ਨੇ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
ਹਾਰਵਰਡ ਯੂਨੀਵਰਸਿਟੀ 'ਚ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਪਾਬੰਦੀ, ਟਰੰਪ ਪ੍ਰਸ਼ਾਸਨ ਨੇ ਲਿਆ ਫੈਸਲਾ। ਇਸ ਵੇਲੇ ਸੱਤ ਹਜ਼ਾਰ ਵਿਦੇਸ਼ੀ ਵਿਦਿਆਰਥੀ ਪੜ੍ਹ ਰਹੇ ਨੇ ਹਾਰਵਰਡ ਯੂਨੀਵਰਸਿਟੀ 'ਚ। ਤੇ ਉਧਰ ਰਾਸ਼ਟਰਪਤੀ ਟਰੰਪ ਦਾ ਐਪਲ ਦੇ ਸੀਈਓ ਨੂੰ ਦੁਬਾਰਾ ਹੁਕਮ ਜਾਰੀ, ਕਿਹਾ ਭਾਰਤ 'ਚ ਆਈਫੋਨ ਨਾ ਬਣਾਓ, ਜੇਕਰ ਅਜਿਹਾ ਕੀਤਾ ਤਾਂ ਪੱਚੀ ਫੀਸਦੀ ਲਗਾਇਆ ਜਾਵੇਗਾ ਟੈਰਿਫ। ਅਮਰੀਕਾ 'ਚ ਕਮਾਏ ਪੈਸੇ ਨੂੰ ਭਾਰਤ ਭੇਜਣ ਤੇ ਲੱਗੇਗਾ ਟੈਕਸ, ਤਿੰਨ ਦਸ਼ਮਲਵ ਪੰਜ ਫੀਸਦੀ ਦਾ ਟੈਕਸ ਲਗਾਉਣ ਵਾਲਾ ਬਿੱਲ ਪਾਸ, ਅੱਠ ਹਜ਼ਾਰ ਕਰੋੜ ਰੁਪਏ ਦਾ ਹੋਵੇਗਾ ਲਾਭ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।